ਤੋ ਦੋਸਤੋ, ਜਦੋਂ ਆਪਾਂ ਨਵੀਂ ਚੀਜ਼ ਖਰੀਦਦੇ ਹਾਂ ਤੇ ਉਸ ਚੀਜ਼ ਦਾ ਚਾਅ ਵੱਖਰਾ ਹੀ ਹੁੰਦਾ। ਜਿਵੇਂ ਕਿ ਅੱਜ ਵੀਰ ਸਾਹਿਬ ਸਿੰਘ ਨੇ ola ਦੀ ਸਕੂਟੀ ਖਰੀਦਣੀ ਹੈ ਤੇ ਮੈਨੂੰ ਕਹਿੰਦਾ, "ਵੀਰ, ਮੇਰੇ ਨਾਲ ਚੱਲ।" ਮੈਂ ਕਿਹਾ, "ਕਿੱਥੇ ਜਾਣਾ?" ਕਹਿੰਦਾ, "ਮੈਂ ਸਕੂਟੀ ਲਈ ਹੈ।" ਮੈਂ ਕਿਹਾ, ਵੈਰੀ ਗੁੱਡ, ਵੈਰੀ। ਕਹਿੰਦਾ, "ਮੈਂ ਪਹਿਲੀ ਵਾਰੀ ਚੀਜ਼ ਲਈ ਹੈ ਤੇ ਉਹ ਵੀ ਮੈਂ ਆਪਦੀ ਮਿਹਨਤ ਦੀ, ਆਪਦੇ ਪੈਸਿਆਂ ਦੀ ਲਈ ਹੈ। ਕਦੀ ਮੈਂ ਮੰਮੀ ਪਾਪਾ ਤੋਂ ਨਹੀਂ ਮੰਗਿਆ, ਨਾ ਵੱਡੇ ਭਰਾ ਨੂੰ ਕਿਹਾ ਵੀ ਮੈਨੂੰ ਪੈਸੇ ਦੇ, ਮੈਂ ਸਕੂਟੀ ਲੈਣੀ ਹੈ।" ਤੇ ਮੈਂ ਕਿਹਾ ਵੀ ਵੈਰੀ ਗੁੱਡ। ਕਹਿੰਦਾ, "ਵੀਰ, ਮੇਰੇ ਨਾਲ ਚੱਲ ਤੇ ਆਪਾਂ ਸਕੂਟੀ ਲੈ ਕੇ ਆਈਏ।" ਮੈਂ ਕਿਹਾ ਵੀ ਚੱਲ। ਬਾਈ ਦੀ ਖੁਸ਼ੀ ਦਾ ਠਿਕਾਣਾ ਨਹੀਂ ਸੀ। ਅਸੀਂ ਖਿੱਚਤਾ ਮੋਟਰਸਾਈਕਲ ਤੇ ਸੁਬਾਹ ਫੋਨ ਆਇਆ ਸੀ, ਕਿਉਂਕਿ 20 ਦਿਨ ਪਹਿਲਾਂ ਇਹਨੇ ਪੇਮੈਂਟ ਕੀਤੀ ਹੋਈ ਸੀ ਤੇ 20 ਦਿਨ ਕਹਿੰਦਾ ਮੈਂ ਬਹੁਤ ਔਖੇ ਕੱਢੇ ਆ। ਤੇ ਲਓ ਜੀ, ਪਹੁੰਚ ਗਏ ਆਪਾਂ ਤੇ ਬਹਿ ਗਏ ਇੱਥੇ, ਕੋਈ ਕਾਗਜ਼ੀ ਕਾਰਵਾਈ ਪੂਰੀ ਹੋਊਗੀ। ਪੂਰਾ ਚਾਅ ਮੁੱਠੀਆਂ 'ਚ ਥੁੱਕੀ ਖੜ੍ਹਾ ਵੀ ਕਦੋਂ ਮੈਨੂੰ ਸਕੂਟੀ ਫੜਾਉਣ ਤੇ ਮੈਂ ਕਦੋਂ ਦਬੱਲਾਂ ਹੈ। ਤੇ ola ਦੀ ਸਕੂਟਰੀ ਹੈ ਜੀ, ਆਹ ਦੇਖ ਸਕਦੇ ਜੀ, 1 ਲੱਖ ਤੇ ਮੈਨੂੰ ਲੱਗਦਾ 24,000 ਰੁਪਏ ਦੀ ਇਹਨੂੰ ਪਈ ਹੈ ਜੀ। ਤੇ ਗਰੰਟੀ ਵਾਰੰਟੀ ਫੁੱਲ, ਬਹੁਤ ਵਧੀਆ ਚੀਜ਼, ਘੈਂਟ ਚੀਜ਼ ਹੈ। ਤੁਸੀਂ ਲੁੱਕ ਦੇਖ ਸਕਦੇ ਜੋ, ਪੂਰੀ ਹੈਵੀ ਹੈ ਜੀ, ਲੀਥੀਅਮ ਵਗੈਰਾ ਦੀ ਬੈਟਰੀ ਹੈ ਵਿੱਚ। ਤੇ ਪੂਰਾ ਅੱਗੇ ਹੀ ਜੀ ਤੁਸੀਂ ਦੇਖੋਗੇ ਸਕਰੀਨ ਦਿੱਤੀ ਹੋਈ ਹੈ, GPS ਨਾਲ ਕਨੈਕਟ ਹੁੰਦੀ ਹੈ ਜੀ। ਤੇ ਗਾਣੇ ਸ਼ਾਣੇ ਆ ਪੂਰੇ ਪ੍ਰੋਪਰ ਚੱਲਦੇ ਆ, ਤੁਹਾਨੂੰ ਪੂਰਾ ਵਲੌਗ ਬਾਅਦ ਚ ਵਿਖਾਵਾਂਗੇ। ਤੇ ਸਾਬੇ ਦੇ ਮਨ ਦੇ ਵਿੱਚ ਕੋਈ ਵੜਕ ਨਹੀਂ ਵੇਖ ਸਕਦਾ ਵੀ ਇੰਨੀ ਖੁਸ਼ੀ ਕਹਿੰਦਾ ਮੈਨੂੰ ਜ਼ਿੰਦਗੀ 'ਚ ਨਹੀਂ ਹੋਈ। ਕਹਿੰਦਾ ਬਹੁਤ ਸਾਰੀਆਂ ਚੀਜ਼ਾਂ ਖਰੀਦੀਆਂ ਨੇ, ਪਰ ਕਹਿੰਦਾ ਜਿਹੜੀ ਮੈਂ ਆ ਬੈਟਰੀ ਵਾਲੀ ਸਕੂਟੀ ਖਰੀਦੀ ਹੈ ਨਾ, ਇਹਦਾ ਸਵਾਦ ਹੀ ਕੁਝ ਵੱਖਰਾ ਦੋਸਤੋ। ਲਓ ਜੀ, ਕਾਗਜ਼ੀ ਕਾਰਵਾਈ ਪੂਰੀ ਹੋਣ ਤੋਂ ਬਾਅਦ ਅਸੀਂ ਸਕੂਟੀ ਕੱਢੀ ਬਾਹਰ। ਲਾਈਟ ਕਹਿੰਦਾ ਪਰਮਾਨੈਂਟ ਇੱਕ ਜਗਦੀ ਰਹਿੰਦੀ ਹੈ ਜੀ। ਲਓ ਜੀ, ਵੇਖੋ ਤੁਸੀਂ, ਖੁਸ਼ੀ ਦਾ ਠਿਕਾਣਾ ਨਹੀਂ ਬਾਈ ਦੀ ਦਾ। ਤੇ ਮੈਂ ਕਿਹਾ, "ਯਾਰ, ਟਾਈਮ ਨਾਲ ਚੱਲ ਇੱਥੇ ਕਿਤੇ।" ਕਹਿੰਦਾ, "ਅਸੀਂ ਸ਼ਹਿਰ ਚੱਲਦੇ, ਕੁਛ ਖਾ ਪੀ ਲੈਨੇ।" ਮੈਂ ਕਿਹਾ, "ਨਹੀਂ ਨਹੀਂ, ਤੂੰ ਘਰੇ ਚੱਲ, ਕਿਉਂਕਿ ਹਨੇਰਾ ਸਾਡੇ ਇੱਥੇ, ਰਾਤ ਨੂੰ ਚੋਰੀਆਂ ਚਾਰੀਆਂ ਦਾ ਡਰ ਆ।" ਮੈਂ ਕਿਹਾ, "ਕਿਤੇ ਨਵੀਂ ਨਵੀਂ ਸਕੂਟੀ ਤੇਰੇ ਤੋਂ ਖੋਹ ਕੇ ਨਾ ਲੈ ਜੇ।" ਰਾਹ 'ਚ ਫਿਰ ਪਤੰਦਰ ਨੇ ਮੈਨੂੰ ਬਰਗਰ ਖਵਾਈ। ਤੇ ਪਹਿਲਾਂ ਮੈਂ ਆਖਿਆ, "ਯਾਰ, ਕਿ ਕਿਤੇ ਪਾਰਟੀ ਪੂਰਟੀ ਵੱਡੀ ਕਰੀਏ।" ਕਹਿੰਦਾ, "ਨਹੀਂ, ਤੂੰ ਅੱਜ ਬਰਗਰ ਖਾ, ਪਹਿਲਾਂ ਆਪਾਂ ਸਕੂਟੀ ਬਾਬਾ ਜੀ, ਬਾਬਾ ਦਿਆਲ ਦਾਸ ਦੇ ਡੇਰੇ ਤੇ ਲੈ ਕੇ ਜਾਣੀ ਆ।" ਲਓ ਜੀ, ਖਿੱਚਦਾ ਮੀਟਰ ਤੇ ਆ ਸਾਨੂੰ ਬੱਤੀਆਂ ਨੇ ਬੜਾ ਭੰਬੜ ਭੂਸੇ 'ਚ ਪਾਇਆ, ਸਾਨੂੰ ਪਤਾ ਨਾ ਲੱਗੇ ਵੀ ਇਹ ਸਾਈਡ ਤੋਂ ਜਦੋਂ ਆਪਾਂ ਮੋੜਨੇ ਤੇ ਡਿੱਪਰ ਦੇਣਾ ਕਿਵੇਂ। ਬਾਅਦ 'ਚ ਫਿਰ ਅਸੀਂ ਫੋਨ ਕਰਕੇ ਪੁੱਛਿਆ, ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਕਰਕੇ, ਕਿਉਂਕਿ ਫੰਕਸ਼ਨ ਥੋੜ੍ਹੇ ਜਿਹੇ ਨਾ ਇਹਦੇ ਉਲਟ ਪੁਲਟ ਜਿਹੇ, ਹੌਲੀ ਹੌਲੀ ਸਮਝ ਆਉਣਗੇ। ਤਾਂ ਦੋਸਤੋ, ਇੱਥੇ ਮੈਂ ਸਾਬੇ ਨੂੰ ਕਹਿ ਬੈਠਾ, ਮੈਂ ਕਿਹਾ, "ਭਜਾ ਹਾਂ, ਕਿੰਨੀ ਕੁ ਭੱਜਦੀ ਹੈ?" ਤੇ ਲਓ ਜੀ, ਸਾਬੇ ਨੇ, ਉਹ ਵੇਖੋ ਜੀ, 22 ਦੀ ਸਪੀਡ ਤੇ ਜਾ ਰਹੀ ਹੈ। ਫੋਨ ਆ ਗਿਆ, ਕਹਿੰਦਾ ਮੈਨੂੰ ਗੱਲ ਕਰ ਲੈਣ ਦੇ। ਤੇ ਇੱਦਾਂ ਦਾ ਕੁਛ ਲੁੱਕ ਦੋਸਤੋ ola scooty ਦਾ ਦਿਸਦਾ। ਬਹੁਤ ਸ਼ਾਨਦਾਰ ਸਕੂਟੀ ਹੈ ਜੀ। 1,24,000 ਕੀਮਤ ਥੋੜ੍ਹੀ ਨਹੀਂ ਹੁੰਦੀ। ਮਾੜੀ ਮਰੂਤੀ ਕੀ, ਚੰਗੀ ਅਲਟੋ ਆ ਜਾਂਦੀ ਹੈ ਜੀ 1.5 ਲੱਖ 'ਚ। ਪਰ ਪੈਟਰੋਲ ਦੀ ਬਚਤ ਆ ਜੀ ਸਭ ਤੋਂ ਵੱਡੀ ਗੱਲ, ਕਿਉਂਕਿ ਗੱਠਾਂ ਦਾ ਸੀਜ਼ਨ ਆਉਣ ਵਾਲਾ ਤੇ ਇਹਨਾਂ ਨੇ ਤਾਂ ਲਈ। ਹੁਣ ਇਹਨੇ ਦਬਲਤੀ ਜੀ, ਮੈਂ ਆਖਿਆ ਭਜਾ, ਇਹਨੇ ਖੱਟ ਖਿੱਚਤੀ ਮਿੰਟੋ ਮਿੰਟੀ ਤੇ ਮੋਟਰਸਾਈਕਲ ਤੋਂ ਨਾਲ ਰਲਿਆ ਹੀ ਨਹੀਂਗਾ। ਤੇ ਦੋਸਤੋ, ਬਹੁਤ ਥੋੜ੍ਹੀ ਜਿਹੀ ਦੂਰ ਜਾਂਦੇ ਹੀ 85 ਤੇ ਚੜ੍ਹ ਗਈ। ਤੇ ਨਜ਼ਾਰਾ ਜੀ। ਉਸ ਤੋਂ ਬਾਅਦ ਸਾਬਾ ਜੀ ਸਿੱਧਾ ਗਿਆ ਚਲੇ ਬਾਬੇ ਦਿਆਲ ਦਾਸ ਦੇ ਡੇਰੇ ਤੇ, ਉੱਥੋਂ ਮੱਥਾ ਮੁੱਥਾ ਟੇਕ ਕੇ ਉਸ ਤੋਂ ਬਾਅਦ ਸ਼ਾਮ ਨੂੰ ਲਿਆਂਦੀ ਉਹਨਾਂ ਨੇ ਘਰੇ ਸਕੂਟੀ। ਇੱਥੇ ਸਾਨੂੰ ਉਹਨਾਂ ਨੇ ਲੱਡੂਆਂ ਦਾ ਪ੍ਰਸ਼ਾਦ ਖਵਾਇਆ ਜੀ, ਲੱਡੂਆਂ ਦਾ, ਕਿਉਂਕਿ ਜਦੋਂ ਵੀ ਕੋਈ ਚੀਜ਼ ਨਵੀਂ ਘਰ ਆਵੇ ਤਾਂ ਲੱਡੂਆਂ ਦਾ ਪ੍ਰਸ਼ਾਦ ਪਹਿਲਾਂ ਵੰਡਿਆ ਜਾਂਦਾ। ਤੇ ਲਾ ਕੇ ਜੀ ਇਹ ਡੈਕ ਇੱਥੇ ਨੱਚੇ ਟੱਪੇ, ਕਿਉਂਕਿ ਸਪੀਕਰ ਲੱਗਿਆ ਸੀ ਛੋਟਾ ਜਿਹਾ। ਇਹਦੇ ਮੈਂ ਤੁਹਾਨੂੰ ਜੀ ਫੈਸਿਲਿਟੀਜ਼ ਦਿਖਾਊਂਗਾ ਬਾਅਦ 'ਚ। ਤੇ ਬਾਈ ਦੇ ਮਿਹਨਤ ਦਾ ਰੰਗ ਆ ਜੀ, ਅੱਜ ਉਹਨੇ ਆਪਦੇ ਪੈਸਿਆਂ ਦੀ ਖੁਦ ਦੀ ਕਮਾਈ ਦੀ ਸਕੂਟੀ ਖਰੀਦੀ। ਤੇ ਸ਼ੇਅਰ ਜ਼ਰੂਰ ਕਰ ਦਿਆ ਜੀ, ਵਲੌਗ ਕਿੱਦਾਂ ਲੱਗਿਆ ਸ਼ੇਅਰ ਜ਼ਰੂਰ।